ਅੱਜ ਦੀ ਆਵਾਜ਼ ਜੋਸ਼ੀ ਦੀ ਸਰਕਾਰ, ਅੱਜ ਦੀ ਆਵਾਜ਼ ਜੋਸ਼ੀ ਦੀ ਸਰਕਾਰ, ਅੱਜ ਦੀ ਆਵਾਜ਼ ਜੋਸ਼ੀ ਦੀ ਸਰਕਾਰ।
ਪੁੱਛਦਾ ਕੋਈ ਆ ਕੇ? ਆ ਔਜਲਾ ਦੋ ਵਾਰੀ ਐਮਪੀ ਬਣਿਆ, ਕਦੀ ਆਇਆ, ਪੁੱਛਿਆ, ਵੇਖਿਆ ਜੇ ਕਦੀ? ਦੱਸੋ, ਵੇਖਿਆ ਭੈਣ?
ਜਿਹੜਾ ਇੱਕ ਥੋੜੀ ਜਿਹੀ ਇਨਵੀਟੇਸ਼ਨ ਦੇਣ ਦੇ ਉੱਪਰ ਜਿਹੜੀ ਹੈਗੀ ਹੈ, ਸਾਰੇ ਪੇਰੈਂਟਸ ਜਿਹੜੇ ਹੈ, ਸਾਰੇ ਮੇਰੇ ਭੈਣ ਭਰਾ ਬੜੇ ਹੁੰਮ ਹੁਮਾ ਕੇ ਆਏ। ਅੱਜ ਜੋ ਹੈ ਜੋਸ਼ੀ ਸਾਹਿਬ ਨੇ ਬੜਾ ਅੱਛਾ ਆਪਣਾ ਦੱਸਿਆ ਤੁਹਾਨੂੰ। ਮੈਂ ਸੇਂਟ ਸੈਂਸ ਸਕੂਲ ਵੱਲੋਂ ਤੁਹਾਨੂੰ ਯਕੀਨ ਦਿਵਾਉਂਦੀ ਹਾਂ ਕਿ ਜਦੋਂ ਆਪਾਂ ਜੋਸ਼ੀ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਹੜਾ ਹੈਗਾ ਜਿਤਾਉਣਾ ਹੈ। ਇਸ ਵਾਰ ਕਿਹਨੂੰ ਜਿੱਤਣਾ ਹੈ? ਕਿਹਨੂੰ ਜਿਤਾਉਣਾ ਆਪਾਂ? ਜੋਸ਼ੀ ਸਾਹਿਬ ਨੂੰ ਆਪਾਂ ਜਿਤਾਉਣਾ ਹੈ। ਇਨ ਫਿਊਚਰ ਸਾਨੂੰ ਪਹਿਲਾਂ ਵੀ ਸਰ ਨੇ ਬੜੇ ਹਾਰਡ ਵਰਕ ਕੀਤੇ ਹੈ, ਬੜੇ ਵਧੀਆ ਕੰਮ ਕੀਤੇ ਹੋਏ ਹੈ। ਇਨ ਫਿਊਚਰ ਜਦੋਂ ਸਾਨੂੰ ਕੋਈ ਵੀ ਕੰਮ ਹੋਏਗਾ, ਸਰ ਸਾਡੇ ਨਾਲ ਹੈ ਹਮੇਸ਼ਾ। ਵੱਧ ਤੋਂ ਵੱਧ ਅਸੀਂ ਵੋਟਾਂ ਪਾ ਕੇ ਸਾਨੂੰ ਜਿਹੜਾ ਹੈਗਾ ਜਿਤਾਉਣਾ। Thank you very much.
ਆਨੰਦ ਸੀ। ਹਰ ਪਾਸੇ ਬੰਦਾ ਨਿਭੇ ਨਾਲ ਪਰਿਵਾਰ ਵਾਂਗੂ ਚੱਲੇ, ਹੱਥ ਜੋੜ ਕੇ ਸੇਵਾ ਕਰੇ। ਵੋਟ ਅਸੀਂ ਉਹਨੂੰ ਪਾ ਦਈਏ ਜਿਹਨੂੰ ਜਾਣਦੇ ਨਹੀਂ, ਤਾਂ ਕਿੱਡੀ ਕੁ ਸਿਆਣਪ ਹੈ, ਮੈਨੂੰ ਤਾਂ ਨਹੀਂ ਲੱਗਦੀ ਹੈ ਕੋਈ ਸਿਆਣਪ ਨਹੀਂ ਹੈ। ਜਿਹੜੇ ਇਨਸਾਨ ਨੂੰ ਜਾਣਦੇ ਉਹਦਾ ਨਿਸ਼ਾਨ ਜਾਣੋ। ਜੇ ਇਸ ਇਨਸਾਨ ਨੂੰ ਹੱਥ ਖੜੇ ਕਰਕੇ ਦੱਸਿਆ ਨਾ ਤੁਸੀਂ ਕਿ ਜਾਣਦੇ ਆ, ਤੇ ਮੇਰਾ ਨਿਸ਼ਾਨ ਹੁਣ ਜਾਣ ਲਓ, ਤੱਕੜੀ ਜੇ। ਹੁਣ ਕਈਆਂ ਨੂੰ ਤੱਕੜੀ ਤੋਂ ਐਲਰਜੀ ਹੈ। ਜੋਸ਼ੀ ਠੀਕ ਹੈ, ਤੱਕੜੀ ਫੁੱਲ ਨੇ ਕਰਨਾ ਕੁਛ, ਪੰਜੇ ਨੇ ਕਰਨਾ ਕੁਛ? ਇਹ ਨਿਸ਼ਾਨ ਦੱਸੋ।
ਅੱਧੇ ਤੇ ਜ਼ਿਆਦਾ ਨੂੰ ਤੇ ਇਹ ਵੀ ਨਹੀਂ ਪਤਾ ਹੋਣਾ ਔਜਲਾ ਹੈ ਕੌਣ।
ਹਾਂ, ਤਾਈਆਂ ਤਾਂ ਨਾ ਨਾ ਝਾੜੂ ਵਾਲੇ ਦਾ ਪਤਾ ਐਮਐਲਏ ਕਿਹਨੂੰ ਬਣਾਇਆ ਤੇ ਨਾ ਔਜਲੇ ਦਾ ਪਤਾ, ਤੇ ਜਿਹਦਾ ਪਤਾ ਉਹਨੂੰ ਬਣਾਓਗੇ ਤੇ ਫਿਰ ਤੁਹਾਡੇ ਵਿੱਚ ਆ ਜਾਊਗਾ। ਤਾਈਆਂ ਤਾਂ ਮੈਂ ਆਖਿਆ ਵੀ ਬੱਚੇ ਛੋਟੇ ਛੋਟੇ ਹੱਥ ਖੜੇ ਕਰਕੇ ਆਂਦੇ ਅਸੀਂ ਜਾਣਦੇ ਆ। ਤੁਸੀਂ ਵੀ ਮੈਨੂੰ ਭੈਣਾਂ ਵੀ ਜਾਣਦੀਆਂ ਨਾ, ਤੁਸੀਂ ਹੱਥ ਖੜੇ ਕਰੋ ਬੀਬੀਆਂ ਜਿੰਨੀਆਂ ਭੈਣਾਂ ਬੈਠੀਆਂ ਜਿਹੜੀਆਂ ਜਾਣਦੀਆਂ ਮੈਨੂੰ।
ਵਿਕਰਾਂਤ ਸ਼ਰਮਾ ਜੀ ਦੇ ਘਰ ਜਿਹੜੀ ਹੈਗੀ ਹੈ ਮੀਟਿੰਗ ਹੋਈ, ਜਿੱਥੇ ਜਿਹੜੇ ਹੈਗੇ ਆ ਜੋਸ਼ੀ ਸਾਹਿਬ ਅੱਜ ਆਏ ਆ। ਅੱਜ ਇੱਧਰ ਆਏ ਹੈ, ਮਤਲਬ ਜੋਸ਼ੀ ਸਾਹਿਬ ਨੂੰ ਮਤਲਬ ਜਿਹੜਾ ਲੋਕਾਂ ਦਾ ਜਿਹੜਾ ਹੈਗਾ ਸੀਗਾ ਵੇਖ ਕੇ, ਲੋਕਾਂ ਦਾ ਉਤਸ਼ਾਹ ਵੇਖ ਕੇ, ਜੋਸ਼ੀ ਸਾਹਿਬ ਨੂੰ ਵੇਖਦੇ ਹੀ ਲੋਕੀ ਜਿਹੜੇ ਖਿੜ ਗਏ। ਮਤਲਬ ਜੋਸ਼ੀ ਸਾਹਿਬ ਨੇ ਜੋ ਪਹਿਲਾਂ ਵੀ ਕੰਮ ਕੀਤੇ ਹੋਏ ਹੈਗੇ ਆ ਲੋਕਾਂ ਦੇ ਲਈ, ਬੜੇ ਵਧੀਆ ਕੰਮ ਕੀਤੇ ਹੈ। ਤੇ ਮੇਰੀ ਵੱਧ ਤੋਂ ਵੱਧ ਲੋਕਾਂ ਨੂੰ ਵੀ ਇਹ ਤਹਿ ਦਿਲੋਂ ਗੁਜ਼ਾਰਿਸ਼ ਹੈਗੀ ਹੈ ਵੀ ਅਸੀਂ ਜੋਸ਼ੀ ਸਾਹਿਬ ਨੂੰ ਜਿਤਾਉਣਾ ਹੈ। ਜੋਸ਼ੀ ਸਾਹਿਬ ਅਗਰ ਸਾਡੇ ਦੌਰਾਨ ਆਉਂਦੇ ਹੈ ਤੇ ਮੈਨੂੰ ਉਮੀਦ ਹੈ ਉਹ ਸਾਡਾ ਬਹੁਤ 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 ਸੁਧਾਰ ਜਿਹੜਾ ਹੈਗਾ ਸਾਡੀ ਸੁਸਾਇਟੀ ਦੇ ਵਿੱਚ ਸਾਡੇ ਲਈ ਜਿਹੜਾ ਬਹੁਤ ਵਧੀਆ, ਪਹਿਲਾਂ ਵੀ ਸਰ ਨੇ ਬੜੇ ਵਧੀਆ ਕੰਮ ਕੀਤੇ ਹੈ ਤੇ ਹੁਣ ਵੀ ਬਹੁਤ ਵਧੀਆ ਹੀ ਕੰਮ ਮਤਲਬ ਕਰਨਗੇ।
ਜੋਸ਼ੀ ਸਾਹਿਬ ਦੇ ਹੱਕ ਦੇ ਵਿੱਚ ਖੜਨ ਦਾ ਕੋਈ ਖਾਸ ਕਾਰਨ ਇੱਕ ਦੋ?
ਫਸਟ ਆਫ ਆਲ ਤਾਂ ਜਿਹੜੀ ਹੈਗੀ ਹੈ, ਅਗਰ ਮੈਂ ਬੈਕ ਦੇ ਸਰ ਦੇ ਸਾਰੇ ਪਿਛਲੇ ਕੰਮ ਵੇਖਦੀ ਹੈਗੀ ਆ, ਬਹੁਤ ਸਰ ਨੇ ਜਿਹੜਾ ਹੈਗਾ ਸੁਧਾਰ ਕੀਤਾ। ਮੈਂ ਕਹਿੰਦੀ ਹਾਂ ਅੰਮ੍ਰਿਤਸਰ ਦੀ ਨੁਹਾਰ ਹੀ ਸਰ ਨੇ ਪਲਟ ਦਿੱਤੀ ਹੋਈ ਹੈ। ਦੂਜੀ ਗੱਲ, ਸਰ ਜਿਹੜੇ ਹੈਗੇ ਡਾਊਨ ਟੂ ਅਰਥ ਹੈਗੇ ਹੈ। ਅਗਰ ਅਸੀਂ ਕੋਈ ਵੀ ਆਪਣੀ ਪ੍ਰੋਬਲਮ ਲੈ ਕੇ ਸਰ ਦੇ ਕੋਲ ਜਾਂਦੇ ਆ, ਸਰ ਬੜੇ ਆਰਾਮ ਦੇ ਨਾਲ ਉਸ ਪ੍ਰੋਬਲਮ ਨੂੰ ਸੁਣਦੇ ਆ ਅਤੇ ਉਸ ਦਾ ਸੋਲਿਊਸ਼ਨ ਵੀ ਜਿਹੜਾ ਹੈਗਾ ਸਾਰੇ ਲੋਕਾਂ ਨੂੰ ਬੜੇ ਪਿਆਰ ਦੇ ਨਾਲ, ਬੜੇ ਵਧੀਆ ਤਰੀਕੇ ਦੇ ਨਾਲ ਜਿਹੜੇ ਹੈਗੇ ਹੈ ਦਿੰਦੇ ਹੈਗੇ ਹੈ।
ਸਕੂਲ ਦੇ ਵਿੱਚ ਪਹੁੰਚਣ ਲਈ ਕਿਵੇਂ ਦੇ ਕੈਂਡੀਡੇਟ ਮੰਨਦੇ ਜੀ ਉਹਨਾਂ ਨੂੰ ਬਾਕੀ ਉਮੀਦਵਾਰਾਂ ਦੇ ਮੁਕਾਬਲੇ?
ਨਹੀਂ, ਸਾਰੇ ਬਹੁਤ ਵਧ- ਅ, ਬਹੁਤ ਜੋਸ਼ੀ ਸਾਹਿਬ ਬਹੁਤ ਵਧੀਆ, ਸਾਡਾ ਬੜਾ ਵਧੀਆ ਮਾਨ ਸਾਡਾ ਵਧਾਇਆ ਹੈ। ਅਸੀਂ ਤਾਂ ਇਹੀ ਕਵਾਂਗੇ ਕਿ ਹੁਣ ਅਸੀਂ ਸਾਰਿਆਂ ਨੇ ਉਹਨਾਂ ਨੂੰ ਹੀ ਵੋਟ ਦੇਣੀ ਹੈ। ਉਹਨਾਂ ਦੇ ਕੰਮ, ਉਹਨਾਂ ਦੇ ਸਾਰੇ ਬਹੁਤ ਹੀ ਵਧੀਆ। ਬਸ ਇੱਕ ਰਿਕੁਐਸਟ ਹੈ ਕਿ ਸਾਡੇ ਨਿਊ ਗ੍ਰੀਨਫੀਲਡ 'ਚ ਇੱਕ ਪਾਰਕ ਦੀ ਕਮੀ ਹੈ, ਉਹ ਸਾਡੀ ਪੂਰੀ ਹੋ ਜਾਣ। Otherwise he is very good, ਬਹੁਤ ਅੱਛੇ ਨੇ। Thank you so much sir.
Vote ਉਹਨਾਂ ਦੇ ਹੱਕ 'ਚ ਕਰਨ ਜਾ ਰਹੇ ਹੋ ਤੁਸੀਂ?
ਹਾਂਜੀ।
ਕੋਲੋਂ ਗੁਰੂ ਹਰ ਰਾਏ ਐਵਨਿਊ ਤੋਂ ਆ। ਜਦੋਂ ਮੇਰੀ after fourteen year before fourteen years marriage ਹੋਈ ਸੀ, ਤਾਂ ਉਦੋਂ ਸਾਰੀ ਇਹ ਗਲੀਆਂ ਕੱਚੀਆਂ ਸੀ, ਕੁਛ ਨਹੀਂ ਸੀ, ਪਰ ਜੋਸ਼ੀ ਸਾਹਿਬ ਨੇ ਹੀ ਸਾਡਾ ਸਾਰਾ ਜਿਹੜਾ ਏਰੀਆ ਡਿਵੈਲਪ ਕੀਤਾ, ਸੀਵਰੇਜ ਵਗੈਰਾ ਪਵਾਏ। ਮੈਂ ਤਾਂ ਅਸੀਂ ਤਾਂ ਸ਼ੁਰੂ ਤੋਂ ਹੀ ਜੋਸ਼ੀ ਸਾਹਿਬ ਦੇ ਹੱਕ 'ਚ ਹਾਂ ਅਤੇ ਅਸੀਂ ਵੋਟ ਜੋਸ਼ੀ ਸਾਹਿਬ ਨੂੰ, ਸਾਡੀ ਸਾਰੀ ਫੈਮਿਲੀ ਜੋਸ਼ੀ ਸਾਹਿਬ ਨੂੰ ਵੋਟ।
ਬਾਕੀ ਮੁਕਾ ਬਾਕੀ ਉਮੀਦਵਾਰਾਂ ਦੇ ਮੁਕਾਬਲੇ ਇਹਨਾਂ ਨੂੰ ਕਿਵੇਂ ਦਾ ਮੰਨਦੇ ਜੀ?
ਇਹ ਸ਼ੁਰੂ ਤੋਂ ਹੀ ਅੱਛਾ ਹੈ, ਕਿਉਂਕਿ ਜਿਹੜੇ ਪਹਿਲੇ ਕੈਂਡੀਡੇਟ ਆ ਉਹਨਾਂ ਨੇ ਕੋਈ ਡਿਵੈਲਪਮੈਂਟ ਨਹੀਂ ਕੀਤੀ, ਕੁਛ ਨਹੀਂ ਕੀਤਾ। ਜੋਸ਼ੀ ਸਾਹਿਬ ਨੇ ਹੀ ਸਾਡੀ ਕਲੋਨੀ 'ਚ ਪਾਰਕ ਬਣਾਈ ਹੈ, ਸਾਰਾ ਮਤਲਬ ਸਾਰੀ ਡਿਵੈਲਪਮੈਂਟ ਇਹਨਾਂ ਨੇ ਹੀ ਕੀਤੀ ਹੈ ਸ਼ਹਿਰ ਦੀ। ਬਾਕੀ ਕੈਂਡੀਡੇਟਸ ਦੇ ਮੁਕਾਬਲੇ ਜੋਸ਼ੀ ਸਾਹਿਬ ਜਿਹੜੇ ਉਹ ਬਹੁਤ ਵਧੀਆ ਕੈਂਡੀਡੇਟ ਹੈ ਅਤੇ ਉਹਨਾਂ ਨੂੰ ਹੀ ਅੱਗੇ ਆਉਣਾ ਚਾਹੀਦਾ ਜੇ ਅਸੀਂ ਅੰਮ੍ਰਿਤਸਰ ਸ਼ਹਿਰ ਦਾ ਹੋਰ ਜ਼ਿਆਦਾ ਵਿਕਾਸ ਕਰਨਾ ਚਾਹੁੰਦੇ।
ਠੀਕ ਹੈ। ਉਮੀਦਵਾਰੀ ਬਾਰੇ
ਮੀਟਿੰਗ ਉਹਨਾਂ ਕੀਤੀ ਆ ਜੀ, ਬਹੁਤ ਵਧੀਆ ਮੀਟਿੰਗ ਕੀਤੀ ਆ।
ਹਾਂਜੀ,
ਜੋ ਉਹਨਾਂ ਨੇ ਕੰਮ ਕੀਤੇ ਨੇ ਉਹ ਹੋਰ ਕੋਈ ਕਰਾ ਨਹੀਂ ਸਕਿਆ। ਦਸ ਸਾਲ ਹੋ ਗਏ ਨੇ, ਨਾ ਕਿਸੇ ਨੇ ਕੀਤਾ, ਨਾ ਹੀ ਕਿਸੇ ਨੇ ਇੱਥੇ ਝਾਤੀ ਮਾਰੀ ਆ। ਕੰਵਰ ਵਿਜੇ ਪ੍ਰਤਾਪ ਨੇ ਵੋਟਾਂ ਲੈ ਕੇ ਜਿੱਤ ਗਿਆ, ਪਰ ਅਜੇ ਤੱਕ ਉਹਨੇ ਆਪਣੀ ਸ਼ਕਲ ਨਹੀਂ ਵਿਖਾਲੀ ਸਾਨੂੰ। ਅਜੇ ਤੱਕ ਉਹ ਪਤਾ ਨਹੀਂ ਉਹ ਕਿੱਥੇ ਰਹਿੰਦਾ, ਕਿੱਥੇ ਨਹੀਂ ਰਹਿੰਦਾ, ਅਜੇ ਤੱਕ ਉਹਨੂੰ ਵੇਖਿਆ ਨਹੀਂ ਗਾ। ਨਾ ਹੀ ਗੁਰਜੀਤ ਸਿੰਘ ਔਜਲਾ, ਉਹ ਵੀ ਨਹੀਂ ਆਏ, ਕਿਸੇ ਦਾ ਧੰਨਵਾਦ ਵੀ ਨਹੀਂ ਕਰਨ ਆਏ, ਕਿਸੇ ਨੂੰ ਪੁੱਛਿਆ ਵੀ ਨਹੀਂ, ਕਿਸੇ ਨੂੰ ਮਿਲੇ ਵੀ ਨਹੀਂ ਆਣ ਕੇ। ਤੇ ਜੋ ਜੋਸ਼ੀ ਸਾਹਿਬ ਨੇ ਕੰਮ ਕੀਤੇ ਨੇ ਉਹਨਾਂ ਦਾ ਬਹੁਤ ਬਹੁਤ thank you. ਉਹਨਾਂ ਨੇ ਆ ਵੇਖੋ ਸਾਡੇ ਲਾਗੇ ਮੋਟਰ ਜਿਹੜੀ ਆ ਉਹ ਖਰਾਬ ਹੋ ਜਾਂਦੀ ਹੁੰਦੀ ਸੀ ਵਾਟਰ ਸਪਲਾਈ ਦੀ।
ਕਿਹੜੀ ਕਲੋਨੀ ਕਿਹੜੀ ਤੁਹਾਡੀ?
ਸਾਡੀ ਇੰਦਰਾ ਕਲੋਨੀ ਮਜੀਠਾ ਰੋਡ।
ਠੀਕ ਹੈ ਜੀ।
ਤੇ ਜੋ ਇੱਥੇ ਕੰਮ ਕਰਾਏ ਨੇ ਬਹੁਤ ਵਧੀਆ ਕੰਮ ਕਰਾਏ ਨੇ। ਗੰਦਾ ਨਾਲਾ ਉਹਨਾਂ ਨੇ ਬੰਦ ਕਰਾਇਆ, ਬਾਬੇ ਸ੍ਰੀ ਚੰਦ ਵਾਲੀ ਸੜਕ ਉਹਨਾਂ ਨੇ ਪੱਕੀ ਬਣਵਾਈ, ਹੋਰ ਰੋਡਾਂ ਪੱਕੀਆਂ ਕਰਵਾਈਆਂ, ਨਾਲੇ ਪੱਕੇ ਕਰਵਾਏ, ਸੀਵਰ ਉਹਨਾਂ ਨੇ ਬਣਵਾਏ, ਬਹੁਤ ਵਧੀਆ ਕੰਮ ਕੀਤਾ। ਮੈਂ ਤੇ ਹਰ ਇੱਕ ਵੋਟਰ ਨੂੰ ਕਹਾਂਗਾ ਕਿ ਜੋਸ਼ੀ ਸਾਹਿਬ ਨੂੰ ਵੋਟ ਪਾ ਕੇ ਉਹਨਾਂ ਨੂੰ ਜਿਤਾਓ, ਦੁਬਾਰਾ ਜੋਸ਼ੀ ਸਾਹਿਬ ਨੂੰ ਲਿਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।